ਗੋਲਵੜ ਦੇ ਮੈਦਾਨ ਵਿੱਚ ਜਹਾਨ ਖਾਨ ਦੀਆਂ ਫੌਜਾਂ, ਇਧਰ ਬਾਬਾ ਦੀਪ ਸਿੰਘ ਦੀਆਂ ਫੌਜਾਂ, ਦੋਵੇਂ ਦਲ ਗੁੱਸਾ ਖਾ ਕੇ ਆਪੋ ਵਿੱਚ ਦੀ ਜਿਵੇਂ ਜੁਟੇ। ਮੇਰੇ ਉਸਤਾਦ ਪਿਤਾ ਗੁਰਪ੍ਰਵਾਸੀ ਬਾਪੂ ਜੋਗਾ ਸਿੰਘ ਜੋਗੀ ਜੀ ਦੀ ਕਲਮ ਨੇ ਪੌੜੀ ਛੰਦ ਅੰਦਰ ਉਹ ਜੰਗ ਦਾ ਨਕਸ਼ਾ ਕਿਵੇਂ ਉਹ ਲਿਖਿਆ, ਬਰਿਆਰ ਦੇ ਸਾਥੀ ਇਉਂ ਅਰਜ਼ ਕਰਦੇ ਆ।
ਲੱਗੀ ਚੋਟ ਨਗਾਰਿਆਂ ਤੇ ਹਿਣਕੇ ਘੋੜੇ, ਅਣਖੀ ਵੀਰ ਬਹਾਦਰਾਂ ਮੂਰਨ ਨੂੰ ਮੋੜੇ।
ਉਧਰ ਵੈਰੀ ਗੱਜਦੇ ਅੱਲਾਹੂ ਪੜਦੇ, ਕਲਗੀਧਰ ਦੇ ਸੂਰਮੇ ਵਧ ਵਧ ਕੇ ਲੜਦੇ।
ਲੱਗੀ ਚੋਟ ਨਗਾਰਿਆਂ ਤੇ ਹਿਣਕੇ ਘੋੜੇ, ਅਣਖੀ ਵੀਰ ਬਹਾਦਰਾਂ ਮੂਰਨ ਨੂੰ ਮੋੜੇ।
ਉਧਰ ਵੈਰੀ ਗੱਜਦੇ ਅੱਲਾਹੂ ਪੜਦੇ, ਕਲਗੀਧਰ ਦੇ ਸੂਰਮੇ ਵਧ ਵਧ ਕੇ ਲੜਦੇ।
ਯੋਧੇ ਤੀਰ ਕਮਾਨ ਨੂੰ ਸਤਿਗੁਰ ਦੇ ਸੂਰੇ, ਉਧਰ ਖਾਨ ਜਹਾਨ ਖਾਇਆ ਡਟਿਆ ਮੂਰੇ।
ਪੁੱਛੋਂ ਤਾਉਂਦੇ ਸਿੰਘਾਂ ਦੇ ਜੋ ਅੱਗੇ ਅੜਦੇ, ਕਲਗੀਧਰ ਦੇ ਸੂਰਮੇ ਵਧ ਵਧ ਕੇ ਲੜਦੇ।
ਰਾਮ ਸਿੰਘ ਦਿਆਲ ਸਿੰਘ ਮਾਰਨ ਫੁੰਕਾਰੇ, ਵੀਰ ਸਿੰਘ ਬਲਵੰਤ ਸਿੰਘ ਵੀ ਕਦੇ ਨਾ ਹਾਰੇ।
ਓ ਚਿੱਤਰ ਗੁਪਤ ਲਾ ਕਈਆਂ ਨੂੰ ਕਈਆਂ ਨੂੰ ਹੱਥ ਘੜੀਆਂ ਖੜਦੇ, ਕਲਗੀਧਰ ਦੇ ਸੂਰਮੇ ਵਧ ਵਧ ਕੇ ਲੜਦੇ।
ਨੱਥਾ ਸਿੰਘ ਤੇ ਅਗੜ ਸਿੰਘ ਕਰ ਹੱਲਾ ਪੈ ਗਏ, ਗਾਜੀ ਬੁਰਜ ਹੰਕਾਰ ਦੇ ਪਿੜ ਅੰਦਰ ਢਹਿ ਗਏ।
ਓ ਵੱਜ ਕੇ ਤੇਗ ਜਵਾਨ ਦੀ ਫੁੱਲ ਢਾਲ ਤੇ ਝੜਦੇ, ਕਲਗੀਧਰ ਦੇ ਸੂਰਮੇ ਵਧ ਵਧ ਕੇ ਲੜਦੇ।
ਓ ਸਿੱਖੀ ਸ਼ਾਨ ਮਿਟਾਉਣ ਨੂੰ, ਸਿੱਖੀ ਸ਼ਾਨ ਮਿਟਾਉਣ ਨੂੰ ਜੋ ਚੜ ਕੇ ਆਏ, ਕਲਗੀਧਰ ਦੇ ਯੋਧਿਆਂ ਕਈ ਧਰਤ ਲਟਾਏ।
ਓ ਧਰਮ ਉਤੋਂ ਜਿੰਦ ਵਾਰ ਕੇ ਕਈ ਕਿਸਮਤ ਘੜਦੇ, ਕਲਗੀਧਰ ਦੇ ਸੂਰਮੇ ਵਧ ਵਧ ਕੇ ਲੜਦੇ।
ਆਖੇ ਬਾਬਾ ਨੌਦ ਸਿੰਘ ਵਧ ਚਲੋ ਜਵਾਨੋ, ਵੱਲ ਜਹੰਨਮ ਵੈਰੀ ਦਾ ਦਲ ਘੱਲੋ ਜਵਾਨੋ।
ਸੜੇ ਪਤੰਗ ਸ਼ਮਾ ਤੇ ਕਦੇ ਭੂਣ ਨੀ ਸੜਦੇ, ਕਲਗੀਧਰ ਦੇ ਸੂਰਮੇ ਵਧ ਵਧ ਕੇ ਲੜਦੇ।
ਆ ਰਣ ਅੰਦਰ ਲਹੂ ਮਿੱਝਦਾ, ਰਣ ਅੰਦਰ ਲਹੂ ਮਿੱਝਦਾ ਸੀ ਹੋ ਗਿਆ ਗਾਰਾ, ਹੋਣੀ ਨਾਰ ਉਡੀਕਦੀ ਨਾ ਕਿਸੇ ਦਾ ਲਾਰਾ।
ਓ ਵੀਰ ਬਹਾਦਰ ਸੂਰਮੇ, ਸੂਰਮੇ ਵੈਰੀ ਤੇ ਚੜ੍ਹਦੇ, ਕਲਗੀਧਰ ਦੇ ਸੂਰਮੇ ਵਧ ਵਧ ਕੇ ਲੜਦੇ।
ਵੱਜਣ ਤੀਰ ਕੁਰੰਡੀਏ ਵੈਰੀ ਦੇ ਸੀਨੇ, ਰਣ ਵਿੱਚ ਘੋੜੇ ਨੱਚਦੇ ਹਾਂ ਨੱਚਦੇ ਸੁਰਖੇ ਤੇ ਚੀਨੇ।
ਸੀਸ ਉਡਾ ਦੇ ਸਿੰਘਾਂ ਦੇ ਪਏ ਬਾਜੇ ਧਰਦੇ, ਕਲਗੀਧਰ ਦੇ ਸੂਰਮੇ ਵਧ ਵਧ ਕੇ ਲੜਦੇ।
ਬਖਸ਼ੀ ਖਾਨ ਜਹਾਨ ਨੇ ਯੋ ਯੋਧੇ ਭੇਜੇ, ਮਰੇ ਸੰਯੋਵਾ ਵਿੰਨ ਦੇ ਯੋਧਿਆਂ ਦੇ ਨੇਜੇ।
ਜੋਗੀ ਗੁਰਮੁਖ ਸਿੰਘ ਸੂਰਮੇ ਅੱਗੇ ਵੜਦੇ, ਕਲਗੀਧਰ ਦੇ ਸੂਰਮੇ ਵਧ ਵਧ ਕੇ ਲੜਦੇ।